ਹੁਣ ਕਰ ਲਈ।
ਚੱਲ ਬੋਲ।
ਪਾਪਾ।
ਹਾਂ।
ਆਪਾਂ ਵੀ ਮੱਕੀ ਦਾ ਅਚਾਰ ਪਾਈਏ।
ਉਹ ਤਾਂ ਮੱਕੀ ਦਾ ਅਚਾਰ ਨਾ ਇਉਂ ਆ, ਇਹ ਸਰਮਾਏਦਾਰਾਂ ਦਾ ਕੰਮ ਆ। ਜਿਹੜੇ ਸਰਦੇ ਪੁੱਜਦੇ ਲੋਕ ਆ ਨਾ, ਉਹਨਾਂ ਵਾਸਤੇ ਜਾਂ ਹੁੰਦਾ ਤੇ ਜਾਂ ਇਹ ਨਿਕੰਮੇ ਲੋਕਾਂ ਵਾਸਤੇ ਹੁੰਦਾ ਮੱਕੀ ਦਾ ਅਚਾਰ। ਜੇ ਆਪਾਂ ਆਪ ਨੂੰ ਕਹੀਏ ਵੀ ਆਪਾਂ ਮਹੀਨੇ ਦੀਆਂ ਰੋਟੀਆਂ ਇਕੱਠੇ ਬਣਾ ਕੇ ਰੱਖ ਲਈਏ ਜਾਂ ਸਬਜ਼ੀ ਬਣਾ ਕੇ ਰੱਖ ਲਈਏ, ਆਪਾਂ ਰੱਖ ਲਾਂਗੇ। ਆਪਾਂ ਪਸ਼ੂਆਂ ਵਾਸਤੇ ਮੱਕੀ ਦਾ ਅਚਾਰ ਇੱਕ ਤਜਰਬਾ ਲੱਭ ਲਿਆ ਲੋਕਾਂ ਨੇ ਵੀ ਐਂ ਅਚਾਰ ਇਕੱਠਾ ਕਰਕੇ ਰੱਖ ਲਓ। ਤੇ ਪਰ ਜਿਹੜਾ ਇਹ ਹਰੇ ਅਨਾਜ ਦਾ ਜਾਂ ਹਰੇ ਚਾਰੇ ਦਾ ਕੰਮ ਆ ਨਾ, ਇਹ ਮੱਕੀ ਦਾ ਅਚਾਰ ਨਹੀਂ ਕਰਦਾ। ਇਹ ਤਾਂ ਸਿਰਫ ਇਹ ਆ ਵੀ ਜਿਹੜੇ ਬੰਦੇ ਪੱਠੇ ਵੱਢ ਨਹੀਂ ਸਕਦੇ ਬਹਿ ਕੇ, ਤੇ ਜਾਂ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਤੇ ਜਾਂ ਜਿਹੜੇ ਖੁੰਢਾਂ ਤੇ ਬਹਿਣ ਵਾਲੇ ਆ, ਡੇਲੀ ਨਹੀਂ ਖੇਤਾਂ ਦੇ ਵਿੱਚ ਆ ਸਕਦੇ, ਉਹਨਾਂ ਵਾਸਤੇ ਆ ਮੱਕੀ ਦੇ ਅਚਾਰ ਤਾਂ। ਤੇ ਸਹੀ ਮਾਇਨੇ ਤਾਂ ਜਿਹੜੇ ਪੁਰਾਣੇ ਬਜ਼ੁਰਗਾਂ ਮੁਤਾਬਕ ਆ ਨਾ, ਇਹ ਤਾਂ ਇਹ ਹਰਾ ਚਾਰਾ ਹੀ ਹੁੰਦਾ, ਰੁੱਤ ਰੁੱਤ ਦੇ ਮੇਵੇ ਹੁੰਦੇ ਆ ਇਹ, ਵੀ ਜਿਵੇਂ ਬਰਸੀਨ ਆ ਗਿਆ, ਕਿਤੇ ਜਵੀਂ ਆ ਗਈ, ਕਿਤੇ ਚਰੀ ਆ ਗਈ, ਵੱਖ-ਵੱਖ ਤਰ੍ਹਾਂ ਦਾ ਹੁੰਦਾ ਇਹ ਹਰਾ ਚਾਰਾ। ਤੇ ਸਹੀ ਤਾਂ ਪਸ਼ੂਆਂ ਵਾਸਤੇ ਪੁੱਤ ਇਹ ਹੁੰਦਾ। ਤੇ ਜਿਹੜਾ ਇਹ ਤਾਂ ਜ- ਚਾਰ ਪਾਉਣ ਵਾਲਾ ਤਾਂ ਲੋਕਾਂ ਨੇ ਢਕਵੰਜ ਬਣਾ ਲਿਆ ਐਵੇਂ। ਇਹ ਤਾਂ ਅ, ਸਰਮਾਏਦਾਰਾਂ ਦਾ ਕੰਮ ਕਹਿ ਲਓ ਜਾਂ ਤੇ ਜਾਂ ਉਹਨਾਂ ਦਾ ਕਹਿ ਲਓ ਵੀ ਜਿਨ੍ਹਾਂ ਤੋਂ ਪੱਠੇ ਨਹੀਂ ਵੱਢੇ ਜਾਂਦੇ। ਕੱਢ ਦੇ।